ਰਾਤ ਪਿੰਡ ਲੁਬਾਣਿਆਂ ਵਾਲੀ ਨੇੜੇ ਮੁਕਤਸਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਵਿਅਕਤੀਆਂ ਨੇ ਸਾਥੀਆਂ ਸਮੇਤ ਇੱਕ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਜਿਸ ਦੇ ਚੱਲਦਿਆਂ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਬਹਾਨੇ ਵਿਅਕਤੀਆਂ ਨੂੰ ਬੁਲਾਇਆ ਤੇ ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ ਤੇ ਪੁਲਿਸ ਨੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸੇਤੀਆ ਪੇਪਰ ਮਿੱਲ ਰੁਪਾਣਾ ਵਿੱਚ ਕੰਮ ਕਰਦੇ ਇੱਕ ਠੇਕੇਦਾਰ ਨੂੰ ਪਿਛਲੇ ਦਿਨੀ ਮੋਬਾਈਲ ਦੇ ਉੱਪਰ ਕਿਸੇ ਨਾਮਾਲੂਮ WhatsApp number ਤੋਂ 5-6 ਕਾਲਾਂ ਆਈਆਂ ਸਨ। ਹਾਲਾਂਕਿ ਉਸ ਦੇ ਵੱਲੋਂ ਨਾ ਪੁੱਛਣ ਤੇ ਫੋਨ ਕਾਲ ਡਿਸਕਨੈਕਟ ਕਰ ਦਿੱਤੀ ਜਾਂਦੀ ਸੀ, ਜਦਕਿ ਆਖਰੀ ਵਾਰ WhatsApp ਕਾਲ ਦੇ ਵਿੱਚ ਉਸ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਤੇ ਜਿਸ ਦੀ ਸੂਚਨਾ ਉਸਨੇ ਥਾਣਾ ਸਦਰ ਪੁਲਿਸ ਨੂੰ ਦਿੱਤੀ ਤੇ ਜਿਸ ਉੱਤੇ ਕਾਰਵਾਈ ਕਰਦਿਆਂ ਹੋਇਆਂ ਥਾਣਾ ਸਦਰ ਪੁਲਿਸ ਨੇ ਰੰਗਦਾਰੀ ਮੰਗਣ ਨੂੰ ਲੈ ਕੇ ਮਾਮਲਾ ਦਰਜ ਕੀਤਾ ਸੀ ਤੇ ਇਸ ਦੇ ਤਹਿਤ ਹੀ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਦੇ ਬਹਾਨੇ ਇਹਨਾਂ ਮੁਲਜ਼ਮਾਂ ਨੂੰ ਬੁਲਾਇਆ ਤੇ ਉਹਨਾਂ ਦਾ ਐਨਕਾਊਂਟਰ ਕੀਤਾ, ਜਿਸ ਦੇ ਵਿੱਚ ਇੱਕ ਮੁਲਜ਼ਮ ਦੇ ਗੋਲੀ ਲੱਗੀ ਹੈ ਤੇ ਜਿਸ ਨੂੰ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਜੇ ਇਹਨਾਂ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ DSPD ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ।
ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ 1 ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ 15 ਲੱਖ ਦੇ ਵਿੱਚ ਮੁੱਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ, ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਬੜੀ ਬਹਾਦਰੀ ਦੇ ਨਾਲ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕੇ ਗਿਆ। He is injured but he is safe.
Sir, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ 2 ਦਿਨ ਹੋ ਗਏ ਸੀ। ਕੱਲ੍ਹ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ FIR ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੈ ਕਰ ਫਿਰੌਤੀ ਮੰਗ ਰਹੇ ਸੀ।
ਇਹ ਸਰ ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ ਕੋਈ ਆਇਆ ਮੁੱਢਲੇ?
ਤੇ ਨਹੀਂ, ਜੋ ਹਾਲੇ ਜੋ ਮੁੱਢਲੀ ਮੁੱਢਲੀ ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਾਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will see ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
ਦੱਸ ਦਈਏ ਕਿ ਜ਼ਖਮੀ ਦੀ ਪਹਿਚਾਣ ਸੁਖਮੰਦਰ ਸਿੰਘ ਵਜੋਂ ਹੋਈ ਹੈ, ਜਦਕਿ ਬਾਕੀ ਦੋਹਾਂ ਦੀ ਪਹਿਚਾਣ ਲਖਵੀਰ ਸਿੰਘ ਅਤੇ ਸਰਵਣ ਸਿੰਘ ਵਜੋਂ ਹੋਈ ਹੈ। ਦੱਸ ਦਈਏ ਕਿ ਇਹਨਾਂ ਵਿੱਚੋਂ ਇੱਕ ਮੁਲਜ਼ਮ ਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ ਦੱਸ ਦਈਏ ਕਿ ਪੁਲਿਸ ਇਹਨਾਂ ਦੋਸ਼ੀਆਂ ਦੀ ਪਿਛਲੇ 3-4 ਦਿਨਾਂ ਤੋਂ ਭਾਲ ਦੇ ਵਿੱਚ ਲੱਗੀ ਹੋਈ ਸੀ, ਜਿਸ ਤਹਿਤ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਇਹ ਵੱਡਾ ਐਨਕਾਊਂਟਰ ਕੀਤਾ। jagbani ਟੀਵੀ ਦੇ ਲਈ ਮੁਕਤਸਰ ਸਾਹਿਬ ਤੋਂ AH ਟੁੱਡੀ ਦੀ ਰਿਪੋਰਟ। ਵਰਦੇ ਮੀਂਹ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਪਿੰਡ ਲੁਬਾਣਿਆਂ ਵਾਲੀ ਨੇੜੇ ਮੁਕਤਸਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਵਿਅਕਤੀਆਂ ਨੇ ਸਾਥੀਆਂ ਸਮੇਤ ਇੱਕ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਜਿਸ ਦੇ ਚੱਲਦਿਆਂ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਬਹਾਨੇ ਵਿਅਕਤੀਆਂ ਨੂੰ ਬੁਲਾਇਆ ਤੇ ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ ਤੇ ਪੁਲਿਸ ਨੇ 3 ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸੇਤੀਆਂ ਪੇਪਰ ਮਿੱਲ ਰੁਪਾਣਾ ਵਿੱਚ ਕੰਮ ਕਰਦੇ ਇੱਕ ਠੇਕੇਦਾਰ ਨੂੰ ਪਿਛਲੇ ਦਿਨੀ ਮੋਬਾਈਲ ਦੇ ਉੱਪਰ ਕਿਸੇ ਨਾਮਾਲੂਮ WhatsApp number ਤੋਂ 5-6 ਕਾਲਾਂ ਆਈਆਂ ਸਨ। ਹਾਲਾਂਕਿ ਉਸ ਦੇ ਵੱਲੋਂ ਨਾ ਪੁੱਛਣ ਤੇ ਫੋਨ ਕਾਲ ਡਿਸਕਨੈਕਟ ਕਰ ਦਿੱਤੀ ਜਾਂਦੀ ਸੀ, ਜਦਕਿ ਆਖਰੀ ਵਾਰ WhatsApp ਕਾਲ ਦੇ ਵਿੱਚ ਉਸ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਤੇ ਜਿਸ ਦੀ ਸੂਚਨਾ ਉਸਨੇ ਥਾਣਾ ਸਦਰ ਪੁਲਿਸ ਨੂੰ ਦਿੱਤੀ ਤੇ ਜਿਸ ਉੱਤੇ ਕਾਰਵਾਈ ਕਰਦਿਆਂ ਹੋਇਆਂ ਥਾਣਾ ਸਦਰ ਪੁਲਿਸ ਨੇ ਰੰਗਦਾਰੀ ਮੰਗਣ ਨੂੰ ਲੈ ਕੇ ਮਾਮਲਾ ਦਰਜ ਕੀਤਾ ਸੀ ਤੇ ਇਸ ਦੇ ਤਹਿਤ ਹੀ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਦੇ ਬਹਾਨੇ ਇਹਨਾਂ ਮੁਲਜ਼ਮਾਂ ਨੂੰ ਬੁਲਾਇਆ ਤੇ ਉਹਨਾਂ ਦਾ ਐਨਕਾਊਂਟਰ ਕੀਤਾ, ਜਿਸ ਦੇ ਵਿੱਚ ਇੱਕ ਮੁਲਜ਼ਮ ਦੇ ਗੋਲੀ ਲੱਗੀ ਹੈ ਤੇ ਜਿਸ ਨੂੰ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਜੇ ਇਹਨਾਂ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ DSPD ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ। ਤੇ ਮੈਂ ਇਹ ਵੀ ਦੱਸਣਾ ਚਾਹਨਾ ਹੈ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ 1 ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ 15 ਲੱਖ ਦੇ ਵਿੱਚ ਮੁੱਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ, ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਬੜੀ ਬਹਾਦਰੀ ਦੇ ਨਾਲ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕੇ ਗਿਆ। He is injured but he is safe.
Sir, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ 2 ਦਿਨ ਹੋ ਗਏ ਸੀ। ਕੱਲ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ FIR ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੈ ਕਰ ਫਿਰੌਤੀ ਮੰਗ ਰਹੇ ਸੀ
ਤੇ ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ?
ਨਹੀਂ, ਜੋ ਹਲੇ ਜੋ ਮੁੱਢਲੀ ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will ਸੀ ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
ਦੱਸ ਦਈਏ ਕਿ ਜ਼ਖਮੀ ਦੀ ਪਹਿਚਾਣ ਸੁਖਮੰਦਰ ਸਿੰਘ ਵਜੋਂ ਹੋਈ ਹੈ, ਜਦਕਿ ਬਾਕੀ ਦੋਹਾਂ ਦੀ ਪਹਿਚਾਣ ਲਖਵੀਰ ਸਿੰਘ ਅਤੇ ਸਰਵਣ ਸਿੰਘ ਵਜੋਂ ਹੋਈ ਹੈ। ਦੱਸ ਦਈਏ ਕਿ ਇਹਨਾਂ ਵਿੱਚੋਂ ਇੱਕ ਮੁਲਜ਼ਮ ਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ ਦੱਸ ਦਈਏ ਕਿ ਪੁਲਿਸ ਇਹਨਾਂ ਦੋਸ਼ੀਆਂ ਦੀ ਪਿਛਲੇ 3-4 ਦਿਨਾਂ ਤੋਂ ਭਾਲ ਦੇ ਵਿੱਚ ਲੱਗੀ ਹੋਈ ਸੀ, ਜਿਸ ਤਹਿਤ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਇਹ ਵੱਡਾ ਐਨਕਾਊਂਟਰ ਕੀਤਾ। jagbani ਟੀਵੀ ਦੇ ਲਈ ਮੁਕਤਸਰ ਸਾਹਿਬ ਤੋਂ AH ਟੁੱਡੀ ਦੀ ਰਿਪੋਰਟ। ਵਰਦੇ ਮੀਂਹ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਪਿੰਡ ਲੁਬਾਣਿਆਂ ਵਾਲੀ ਨੇੜੇ ਮੁਕਤਸਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਵਿਅਕਤੀਆਂ ਨੇ ਸਾਥੀਆਂ ਸਮੇਤ ਇੱਕ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਜਿਸ ਦੇ ਚੱਲਦਿਆਂ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਬਹਾਨੇ ਵਿਅਕਤੀਆਂ ਨੂੰ ਬੁਲਾਇਆ ਤੇ ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ ਤੇ ਪੁਲਿਸ ਨੇ 3 ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸੇਤੀਆਂ ਪੇਪਰ ਮਿੱਲ ਰੁਪਾਣਾ ਵਿੱਚ ਕੰਮ ਕਰਦੇ ਇੱਕ ਠੇਕੇਦਾਰ ਨੂੰ ਪਿਛਲੇ ਦਿਨੀ ਮੋਬਾਈਲ ਦੇ ਉੱਪਰ ਕਿਸੇ ਨਾਮਾਲੂਮ WhatsApp number ਤੋਂ 5-6 ਕਾਲਾਂ ਆਈਆਂ ਸਨ। ਹਾਲਾਂਕਿ ਉਸ ਦੇ ਵੱਲੋਂ ਨਾ ਪੁੱਛਣ ਤੇ ਫੋਨ ਕਾਲ ਡਿਸਕਨੈਕਟ ਕਰ ਦਿੱਤੀ ਜਾਂਦੀ ਸੀ, ਜਦਕਿ ਆਖਰੀ ਵਾਰ WhatsApp ਕਾਲ ਦੇ ਵਿੱਚ ਉਸ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਤੇ ਜਿਸ ਦੀ ਸੂਚਨਾ ਉਸਨੇ ਥਾਣਾ ਸਦਰ ਪੁਲਿਸ ਨੂੰ ਦਿੱਤੀ ਤੇ ਜਿਸ ਉੱਤੇ ਕਾਰਵਾਈ ਕਰਦਿਆਂ ਹੋਇਆਂ ਥਾਣਾ ਸਦਰ ਪੁਲਿਸ ਨੇ ਰੰਗਦਾਰੀ ਮੰਗਣ ਨੂੰ ਲੈ ਕੇ ਮਾਮਲਾ ਦਰਜ ਕੀਤਾ ਸੀ ਤੇ ਇਸ ਦੇ ਤਹਿਤ ਹੀ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਦੇ ਬਹਾਨੇ ਇਹਨਾਂ ਮੁਲਜ਼ਮਾਂ ਨੂੰ ਬੁਲਾਇਆ ਤੇ ਉਹਨਾਂ ਦਾ ਐਨਕਾਊਂਟਰ ਕੀਤਾ, ਜਿਸ ਦੇ ਵਿੱਚ ਇੱਕ ਮੁਲਜ਼ਮ ਦੇ ਗੋਲੀ ਲੱਗੀ ਹੈ ਤੇ ਜਿਸ ਨੂੰ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ।
ਜੇ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ DSPD ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ 1 ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ 15 ਲੱਖ ਦੇ ਵਿੱਚ ਮੁੱਕੀ ਸੀ ਤੇ 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ, ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਬੜੀ ਬਹਾਦਰੀ ਦੇ ਨਾਲ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕੇ ਗਿਆ। He is injured but he is safe.
Sir, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ 2 ਦਿਨ ਹੋ ਗਏ ਸੀ। ਕੱਲ੍ਹ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ FIR ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੈ ਕਰ ਫਿਰੌਤੀ ਮੰਗ ਰਹੇ ਸੀ।
ਤੇ ਸਰ, ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ ਕੋਈ ਆਇਆ ਮੁੱਢਲੇ?
ਤੇ ਨਹੀਂ, ਜੋ ਹਲੇ ਜੋ ਮੁੱਢਲੀ ਮੁੱਢਲੀ ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will see ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
ਦੱਸ ਦਈਏ ਕਿ ਜ਼ਖਮੀ ਦੀ ਪਹਿਚਾਣ ਸੁਖਮੰਦਰ ਸਿੰਘ ਵਜੋਂ ਹੋਈ ਹੈ, ਜਦਕਿ ਬਾਕੀ ਦੋਹਾਂ ਦੀ ਪਹਿਚਾਣ ਲਖਵੀਰ ਸਿੰਘ ਅਤੇ ਸਰਵਣ ਸਿੰਘ ਵਜੋਂ ਹੋਈ ਹੈ। ਦੱਸ ਦਈਏ ਕਿ ਇਹਨਾਂ ਵਿੱਚੋਂ ਇੱਕ ਮੁਲਜ਼ਮ ਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ ਦੱਸ ਦਈਏ ਕਿ ਪੁਲਿਸ ਇਹਨਾਂ ਦੋਸ਼ੀਆਂ ਦੀ ਪਿਛਲੇ 3-4 ਦਿਨਾਂ ਤੋਂ ਭਾਲ ਦੇ ਵਿੱਚ ਲੱਗੀ ਹੋਈ ਸੀ, ਜਿਸ ਤਹਿਤ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਇਹ ਵੱਡਾ ਐਨਕਾਊਂਟਰ ਕੀਤਾ। jagbani ਟੀਵੀ ਦੇ ਲਈ ਮੁਕਤਸਰ ਸਾਹਿਬ ਤੋਂ AH ਟੁੱਡੀ ਦੀ ਰਿਪੋਰਟ।
ਵਰ੍ਹਦੇ ਮੀਂਹ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਪਿੰਡ ਲੁਬਾਣਿਆਂ ਵਾਲੀ ਨੇੜੇ ਮੁਕਤਸਰ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਵਿਅਕਤੀਆਂ ਨੇ ਸਾਥੀਆਂ ਸਮੇਤ ਇੱਕ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ ਤੇ ਜਿਸ ਦੇ ਚੱਲਦਿਆਂ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਬਹਾਨੇ ਵਿਅਕਤੀਆਂ ਨੂੰ ਬੁਲਾਇਆ ਤੇ ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਕਾਰਵਾਈ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ ਤੇ ਪੁਲਿਸ ਨੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸੇਤੀਆਂ ਪੇਪਰ ਮਿੱਲ ਰੁਪਾਣਾ ਵਿੱਚ ਕੰਮ ਕਰਦੇ ਇੱਕ ਠੇਕੇਦਾਰ ਨੂੰ ਪਿਛਲੇ ਦਿਨੀ ਮੋਬਾਈਲ ਦੇ ਉੱਪਰ ਕਿਸੇ ਨਾਮਾਲੂਮ WhatsApp number ਤੋਂ 5-6 ਕਾਲਾਂ ਆਈਆਂ ਸਨ। ਹਾਲਾਂਕਿ ਉਸ ਦੇ ਵੱਲੋਂ ਨਾ ਪੁੱਛਣ ਤੇ ਫੋਨ ਕਾਲ ਡਿਸਕਨੈਕਟ ਕਰ ਦਿੱਤੀ ਜਾਂਦੀ ਸੀ, ਜਦਕਿ ਆਖਰੀ ਵਾਰ WhatsApp ਕਾਲ ਦੇ ਵਿੱਚ ਉਸ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਤੇ ਜਿਸ ਦੀ ਸੂਚਨਾ ਉਸਨੇ ਥਾਣਾ ਸਦਰ ਪੁਲਿਸ ਨੂੰ ਦਿੱਤੀ ਤੇ ਜਿਸ ਉੱਤੇ ਕਾਰਵਾਈ ਕਰਦਿਆਂ ਹੋਇਆਂ ਥਾਣਾ ਸਦਰ ਪੁਲਿਸ ਨੇ ਰੰਗਦਾਰੀ ਮੰਗਣ ਨੂੰ ਲੈ ਕੇ ਮਾਮਲਾ ਦਰਜ ਕੀਤਾ ਸੀ ਤੇ ਇਸ ਦੇ ਤਹਿਤ ਹੀ ਲੁਬਾਣਿਆਂ ਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਦੇ ਬਹਾਨੇ ਇਹਨਾਂ ਮੁਲਜ਼ਮਾਂ ਨੂੰ ਬੁਲਾਇਆ ਤੇ ਉਹਨਾਂ ਦਾ ਐਨਕਾਊਂਟਰ ਕੀਤਾ, ਜਿਸ ਦੇ ਵਿੱਚ ਇੱਕ ਮੁਲਜ਼ਮ ਦੇ ਗੋਲੀ ਲੱਗੀ ਹੈ ਤੇ ਜਿਸ ਨੂੰ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਜੇ ਇਹਨਾਂ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge CIA under the supervision of SPD ਤੇ DSPD ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ।